ਕੁਝ ਲੋਕ ਜਿਹੜੇ ਇਹਨੂੰ ਉਹਨਾਂ ਨੂੰ ਇਹ ਗੱਲ ਪਚਦੀ ਨਹੀਂ, ਕੋਈ ਸਾਡੇ ਤੋਂ ਕੋਈ ਬੰਦਾ ਅੱਗੇ ਨਾ ਲੰਘ ਜੇ, ਕਿ ਕਈ ਤੇ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਸ ਦੀ ਨਾਗਰਿਕਤਾ ਹੀ ਖਤਮ ਕਰ ਦਿਓ। ਕੀ ਉਹਨੇ ਐਸੀ ਕਿਹੜੀ ਗੱਲ ਕਰ ਦਿੱਤੀ? ਸ਼ਰਮ ਆਉਂਦੀ ਉਹਨਾਂ ਲੋਕਾਂ ਤੇ। ਪਹਿਲੀ ਗੱਲ ਮੈਂ ਮੀਕੇ ਦੀ ਗੱਲ ਕਰਦਾ। ਪਹਿਲਾਂ ਗੱਲ ਇਹ ਕਿ ਮੀਕਾ ਇੱਕ ਚਲੋ ਸਿੰਗਰ ਹੈ ਵੀ, ਭਰਾ ਦਾ ਨਾਂ ਸੀ, ਭਰਾ ਦਾ ਨਾਂ ਉਹਨੇ ਕੈਸ਼ ਕੀਤਾ ਤੇ ਸਿੰਗਰ ਬਣ ਗਿਆ। ਵੈਸੇ ਉਹਨੂੰ ਇੱਕ ਮੈਂ ਗੱਲ ਕਹਿਣੀ ਚਾਹੁੰਦਾ, ਜਿਹਨੇ ਉਹਦੀ ਉਹਨੇ ਆਪਣੀ ਜਿਹੜੀ ਆਵਾਜ਼ ਹੈ ਨਾ, ਉਹ ਪਾਕਿਸਤਾਨੀ ਫੀਮੇਲ ਸਿੰਗਰਾਂ ਦੀ ਆਵਾਜ਼ ਤੋਂ ਚੁਰਾਈ ਹੈ। ਬਹੁਤ ਵਧੀਆ ਗਾਉਂਦੀਆਂ ਨੇ। ਤੇ ਇੱਕ ਦਿਨ ਆਪ ਵੀ ਸੁਣ ਆਪਣਾ ਗਾਣਾ ਤੇ ਪਾਕਿਸਤਾਨੀ ਫੀਮੇਲ ਸਿੰਗਰਾਂ ਦਾ, ਬਹੁਤ ਵਧੀਆ ਗਾਉਂਦੀਆਂ ਨੇ। ਉਹਨਾਂ ਦੀ ਟੋਨ ਡਿਫਰੈਂਟ ਹੈ, ਬਿਲਕੁਲ ਡਿਫਰੈਂਟ ਹੈ ਸਾਡੇ ਇੰਡੀਅਨ ਸਿੰਗਰਾਂ ਤੋਂ। ਉਹਨਾਂ ਦੀ ਵਧੀਆ ਸਿੰਗਰ ਨੇ ਬਹੁਤ, I like their Song. ਉਹ ਨੱਕ 'ਚ ਗਾਉਂਦੀਆਂ ਨੇ ਤੇ ਜਿਹੜਾ ਮੀਕਾ ਵੀ ਉਹ ਨੱਕ 'ਚ ਹੀ ਗਾਉਂਦਾ। ਕਦੀ ਕਦੀ ਤੇ ਉਹਦੀ ਗਾਇਕੀ ਵਿੱਚ ਫੀਮੇਲ ਸਿੰਗਰ ਦੀ ਗਾਇਕੀ ਦੀ ਝਲਕ ਆਉਂਦੀ ਹੈ। ਬਹੁਤ ਵਧੀਆ ਹੈ, ਬਹੁਤ ਵਧੀਆ ਫੀਮੇਲ ਸਿੰਗਰਾਂ ਵੀ ਪਾਕਿਸਤਾਨ ਦੀਆਂ ਨੇ, ਬਹੁਤ ਵਧੀਆ ਗਾਉਂਦੀਆਂ ਨੇ। ਮਤਲਬ ਕਿ ਇਹ ਬੰਦੇ ਜਿਹੜੇ ਨੇ ਚੰਦ ਗਾਣੇ ਗਾ ਕੇ ਤੇ ਇਹ ਕਹਿੰਦੇ ਨੇ ਕਿ ਆਪਾਂ ਪਤਾ ਨਹੀਂ ਕਿਹੜੀ ਮੱਲ ਮਾਰ ਲਈ। ਇਹ ਦਰਅਸਲ ਮੀਕਾ ਇੱਕ ਫੇਕ ਸਿੰਗਰ ਹੈ। ਇਹਦੀ ਪੰਜਾਬ ਨੂੰ ਕੀ ਦੇਣ ਹੈ ਜਾਂ ਇੰਡੀਆ ਨੂੰ ਕੀ ਦੇਣ ਹੈ? ਇੱਕ ਬਹੁਤ ਭੱਦੇ ਤੇ ਇਖਲਾਕ ਤੋਂ ਬਗੈਰ, ਜਿਹੜਾ ਇਖਲਾਕ ਨਹੀਂ ਉਹਨਾਂ 'ਚ, ਸ਼ਰਮ ਹਯਾ ਵੀ ਨਹੀਂ ਉਹਨਾਂ 'ਚ, ਉਵੇਂ ਦੇ ਗਾਣੇ ਗਾਉਂਦਾ। ਤੇ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਸਿੰਗਰ ਜਿਸ ਨੇ ਪੰਜਾਬ ਦਰਸਾਇਆ, ਜਿਸ ਨੇ ਆਪਣਾ ਇੰਡੀਆ ਦਿਖਾਇਆ ਹੈ, ਆਪਣਾ ਕਲਚਰ ਦਿਖਾਇਆ ਹੈ, ਉਹ ਆਪਣੀ ਕਾਬਲੀਅਤ ਨਾਲ ਅੱਗੇ ਗਿਆ, ਆਪਣੇ ਦਮ ਨਾਲ ਅੱਗੇ ਗਿਆ, ਤੇ ਤੁਹਾਨੂੰ ਜੈਲਸ, ਐਵੇਂ ਦੇ ਬੰਦਿਆਂ ਤੇ ਜੈਲਸ ਕਰਦੇ ਹੋ ਤੁਸੀਂ। ਮੇਰੇ ਖਿਆਲ 'ਚ ਅੱਜ ਕੱਲ੍ਹ ਅੱਜ ਤੱਕ ਦਲਜੀਤ ਨੇ ਕਿਸੇ ਤੁਹਾਡੇ ਪੰਜਾਬੀ ਸਿੰਗਰ ਤੇ ਕਿਸੇ ਤੇ ਕੰਟਰੋਵਰਸੀ ਨਹੀਂ ਕੀਤੀ।
ਤੁਹਾਡਾ ਇੱਕ ਬੰਦਾ ਅੱਗੇ ਜਾ ਰਿਹਾ ਹੈ ਕਿ ਤੁਸੀਂ ਬੈਠੇ ਹੋ, ਮਾਣ ਕਰਨਾ ਚਾਹੀਦਾ ਭਾਈ। ਤੁਸੀਂ ਤੇ ਤੁਹਾਨੂੰ ਤੇ ਸ਼ਰਮ ਨਾਲ ਡੁੱਬ ਮਰ ਜਾਣਾ ਚਾਹੀਦਾ ਕਿ ਜਿਹੜੀ ਉਹ ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ। ਤੂੰ ਇੱਕ ਕਰੈਕਟਰਲੈਸ ਬੰਦਾ, ਇੱਕ ਫੀਮੇਲ ਐਕਟਰਸ ਨੂੰ ਤੂੰ ਸਟੇਜ ਤੇ ਫੜ ਕੇ ਦੇ ਉਹਦੇ ਨਾਲ ਬੇਹਯਾਈ ਦੀਆਂ ਹੱਦਾਂ ਪਾਰ ਕਰ ਗਿਆ, ਤੇ ਤੂੰ ਦੂਜੇ ਤੇ ਕੀ ਇਲਜ਼ਾਮ ਲਾ ਸਕਦਾ? ਦੂਸਰਾ, ਮੈਂ ਆਪਣੇ ਰੰਧਾਵਾ ਸਾਹਿਬ ਬਹੁਤ ਵਧੀਆ ਸਿੰਗਰ ਨੇ, ਮੈਂ ਉਹਦਾ ਇਹਨਾਂ ਦਾ ਫੈਨ ਵੀ ਹਾਂ, ਪਰ ਮੈਨੂੰ ਇਹਨਾਂ ਤੇ ਵੀ ਸ਼ਰਮ ਵਾਲੀ ਸ਼ਰਮ ਆਉਂਦੀ ਪਈ ਏ। ਤੁਸੀਂ ਏਡੇ ਵਧੀਆ ਸਿੰਗਰ ਹੋ ਕੇ ਤੁਸੀਂ ਆਪਣੇ ਇੱਕ ਸਰਦਾਰ ਭਾਊ ਨੂੰ ਦੇ ਨਾਲ ਇਵੇਂ ਦੀਆਂ ਗੱਲਾਂ ਕਰ ਰਹੇ ਹੋ ਉਹਦੇ ਬਾਰੇ ਕਿ ਇਹਦੀ ਨਾਗਰਿਕਤਾ ਖੋਹ ਲੈਣੀ ਚਾਹੀਦੀ ਹੈ। ਤੁਸੀਂ ਗਾਣੇ ਨਹੀਂ ਗਾਏ ਪਾਕਿਸਤਾਨ ਦੇ? ਤੁਸੀਂ ਪਾਕਿਸਤਾਨ ਦੇ ਲੋਕਾਂ ਬਾਰੇ ਗਾਣੇ ਨਹੀਂ ਗਾਏ? ਕਿਸੇ ਬਾਰੇ, ਕਿਸੇ ਦੇਸ਼ ਦੇ ਲੋਕਾਂ ਬਾਰੇ ਗਾਣੇ ਗਾਣੇ ਕੋਈ ਮਾੜੀ ਗੱਲ? ਜਾਂ ਕਿਸੇ ਦੇਸ਼ ਦਾ ਐਕਟਰ ਜਾਂ ਐਕਟਰੈਸ ਨੂੰ ਫਿਲਮ 'ਚ ਲੈ ਲੈਣਾ, ਉਹਨਾਂ ਦੀ ਕਾਬਲੀਅਤ ਤੌਰ 'ਤੇ ਆਉਂਦੇ ਨੇ ਕਿ ਉਹਨਾਂ ਦੀ ਐਕਟਿੰਗ ਜਾਂ ਉਹਨਾਂ ਦਾ ਖਿੱਤਾ ਹੈ, ਉਹ ਆਪਣੇ ਖਿੱਤੇ ਦੇ ਆਧਾਰ 'ਤੇ ਲੋਕਾਂ ਨੂੰ ਆਪਣਾ ਉਹ ਦੱਸਦੇ ਨੇ ਕਿ ਸਾਡਾ ਇਹ ਹੁਨਰ ਹੈ। ਮੈਂ ਕਿਸੇ ਵੀ ਧਰਮ, ਦੇਸ਼ ਦੇ ਵਿਰੁੱਧ ਨਹੀਂ ਹਾਂ। ਹਾਂ, ਮੈਂ ਪਾਕਿਸਤਾਨ। ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਦੇਸਾਂ ਵਿਦੇਸਾਂ 'ਚ ਵਸਦੇ ਮੇਰੇ ਵੀਰ, ਭੈਣ, ਬੱਚਿਓ, ਬਜ਼ੁਰਗੋ, ਮੈਂ ਡਾਕਟਰ ਸਤਵਿੰਦਰ ਸਿੰਘ ਸੱਤਾ ਨਿਊਯਾਰਕ ਲਾਈਵ ਹੋਇਆ ਕੁਝ ਕਰੰਟ ਹਾਲਾਤਾਂ 'ਤੇ ਤੇ ਤੁਹਾਡੇ ਨਾਲ ਕੋਈ ਚੰਦ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਆਸ ਹੈ ਕਿ ਤੁਹਾਨੂੰ ਇਹ ਗੱਲਾਂ ਕੁਛ ਪਸੰਦ ਆਉਣਗੀਆਂ। ਇਹ ਵਿਸ਼ਾ ਹੈ ਅੱਜ ਦਾ, ਜਿਹੜੇ ਸਾਡੇ ਇੱਕ ਮਸ਼ਹੂਰ ਸਿੰਗਰ, ਬਹੁਤ ਵੱਡੇ ਕਲਾਕਾਰ, ਐਕਟਰ ਸਰਦਾਰ ਦਲਜੀਤ ਸਿੰਘ ਦੋਸਾਂਝ। ਮੇਰੇ ਖਿਆਲ 'ਚ ਇਹ ਵਿਸ਼ਾ ਬਣਨਾ ਹੀ ਨਹੀਂ ਸੀ ਚਾਹੀਦਾ, ਪਰ ਪਤਾ ਨਹੀਂ ਕੁਝ ਲੋਕ ਐਸੇ ਨੇ ਸ਼ੈਤਾਨ, ਜਿਨ੍ਹਾਂ ਦੀ ਸੋਚ ਸ਼ੈਤਾਨ ਮਨ ਨੇ, ਉਹਨਾਂ ਦੇ ਮਨ ਦੇ ਵਿੱਚ ਕੁਛ ਨਾ ਕੁਛ ਇਵੇਂ ਦੀਆਂ ਚੀਜ਼ਾਂ ਆਉਂਦੀਆਂ ਨੇ, ਟਾਈਮ ਨਾਲ ਟਾਈਮ ਨਾਲ ਕੁਝ ਨਾ ਕੁਝ ਉਹਨਾਂ ਦੇ ਫੁਰਨੇ ਜਿਹੇ ਫੁਰਦੇ ਨੇ, ਕੁਝ ਕੰਟਰੋਵਰਸੀਆਂ 'ਚ ਆਉਣਾ ਚਾਹੁੰਦੇ ਨੇ ਕਿ ਸਾਡਾ ਵੀ ਲੋਕਾਂ 'ਚ ਨਾਂ ਹੈ। ਮੇਰੀ ਮੁਰਾਦ ਏ ਦਲਜੀਤ ਸਿੰਘ ਜੀ ਦੀ ਆਈ ਨਵੀਂ ਮੂਵੀ ਸਰਦਾਰ ਜੀ ਥ੍ਰੀ।
ਇਹ ਵਿਸ਼ਾ ਹੋਣਾ ਹੀ ਨਹੀਂ ਚਾਹੀਦਾ ਸੀ। ਇਹ ਮੂਵੀ ਤੇ ਕੰਟਰੋਵਰਸੀ ਹੋਣੀ ਨਹੀਂ ਸੀ ਚਾਹੀਦੀ, ਕਿਉਂਕਿ ਮੂਵੀਆਂ ਆਉਂਦੀਆਂ ਰਹਿੰਦੀਆਂ ਨੇ, ਐਕਟਰ ਵੀ ਆਉਂਦੇ ਰਹਿੰਦੇ ਨੇ, ਆਪਣਾ ਕਿਰਦਾਰ ਫਿਲਮਾਂ 'ਚ ਨਿਭਾ ਕੇ, ਗੀਤਾਂ 'ਚ ਨਿਭਾ ਕੇ ਸਾਡੇ ਲੋਕਾਂ ਦਾ ਇੰਟਰਟੇਨਮੈਂਟ ਕਰਦੇ ਨੇ। ਕਿ ਦਲਜੀਤ ਇੱਕ ਐਸਾ ਐਹਾ ਇੱਕ ਐਕਟਰ ਜਾਂ ਸਿੰਗਰ ਹੈ ਜਿਸ ਨੇ ਆਪਣੀਆਂ ਫਿਲਮਾਂ ਜਾਂ ਗੀਤਾਂ 'ਚ ਸਾਨੂੰ ਕਲਚਰ ਨਾਲ ਹੀ ਜੋੜਿਆ ਹੈ, ਸਾਨੂੰ ਪੰਜਾਬ ਨਾਲ ਹੀ ਜੋੜਿਆ, ਆਪਣੇ ਦੇਸ਼ ਨਾਲ ਹੀ ਜੋੜਿਆ। ਇਹ।